NPS ਮੁਲਾਜ਼ਮ ਸਾਥੀਓ, ਅਸੀਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਪੰਜਾਬ ਸਰਕਾਰ ਜਿਹੜੀ ਪੁਰਾਣੀ ਪੈਨਸ਼ਨ ਲਾਗੂ ਕਰਨ ਤੋਂ ਇਨਕਾਰੀ ਹੋਈ ਹੈ, ਉਹਦੇ ਖਿਲਾਫ ਦਿਨ ਰਾਤ ਦਾ ਚੱਲਣ ਵਾਲਾ 3 ਦਿਨਾਂ ਮੋਰਚਾ ਜਿਹੜਾ ਸੰਗਰੂਰ ਚ ਲਾਉਣ ਜਾ ਰਹੇ ਹਾਂ, ਅਕਤੂਬਰ 1, 2 ਅਤੇ 3 ਨੂੰ। ਪੰਜਾਬ ਦੇ ਸਾਰੇ NPS ਮੁਲਾਜ਼ਮ ਸਾਥੀਆਂ ਨੂੰ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਆਪਦੇ ਹੀ ਨੋਟੀਫਿਕੇਸ਼ਨ ਨੂੰ ਜਿਹੜਾ 18 ਨਵੰਬਰ 2022 ਨੂੰ ਪੰਜਾਬ ਦੇ ਵਿੱਚ ਇੱਕ ਦਿਖਾਵਾ ਕਰਕੇ ਕੋਸ਼ਿਸ਼ ਦਿਖਾਵਾ ਕਰਨ ਦੀ ਦਿਖਾਵਾ ਕੀਤਾ ਕਿ ਪੰਜਾਬ 'ਚ ਅਸੀਂ NPS ਖਤਮ ਕਰਕੇ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਹੈ ਲਾਗੂ ਕਰ ਦਿੱਤੀ ਹੈ, ਪਰ ਹੁਣ ਤੱਕ ਇੱਕ ਵੀ ਮੁਲਾਜ਼ਮ ਜਿਹੜਾ ਹੈਗਾ, ਨਾ ਤਾਂ ਉਹਦੀ NPS ਕਟੌਤੀ ਹੋਣੀ ਬੰਦ ਹੋਈ, ਨਾ ਹੀ ਉਹਦਾ GPF ਖਾਤਾ ਖੁੱਲ੍ਹਿਆ। ਇਸੇ ਤਰ੍ਹਾਂ ਜਿਹੜੀ ਕੇਂਦਰ ਸਰਕਾਰ ਨੇ ਨਵੀਂ UPS scheme ਲਿਆਂਦੀ ਹੈ, ਉਹਦੇ ਪ੍ਰਤੀ ਵੀ ਹਜੇ ਤੱਕ ਕਿਸੇ ਤਰ੍ਹਾਂ ਦਾ ਜਿਹੜਾ ਬਿਆਨ ਆ ਉਹ ਪੰਜਾਬ ਸਰਕਾਰ ਨੇ ਨਹੀਂ ਲੈ ਕੇ ਆਏ। ਇਸ ਕਰਕੇ ਪੰਜਾਬ ਦੇ ਵਿੱਚ ਹਕੀਕੀ ਰੂਪ 'ਚ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਹੈ ਲਾਗੂ ਕਰਾਉਣ ਦੇ ਲਈ ਅਸੀਂ ਸੰਗਰੂਰ 'ਚ ਇਹ ਮੋਰਚਾ ਲਾਉਣ ਜਾ ਰਹੇ ਹਾਂ। ਤਾਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਣੇ ਆਪਣੇ ਦਫ਼ਤਰਾਂ, ਆਪਣੇ ਆਪਣੇ ਸਕੂਲਾਂ ਦੇ ਸਟਾਫ ਸਮੇਤ ਇਸ ਦਿਨ ਰਾਤ ਵਾਲੇ ਮੋਰਚੇ ਦੇ ਵਿੱਚ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਤੁਹਾਡੀ ਅਸੀਂ ਉਡੀਕ ਕਰ ਰਹੇ ਹਾਂ 1 ਅਕਤੂਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਦੇ ਵਿੱਚ, ਜਿੱਥੇ 2 ਦਿਨ ਮੋਰਚਾ ਚਲਾ ਕੇ ਤੀਜੇ ਦਿਨ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵੱਲ ਮਾਰਚ ਕਰਾਂਗੇ ਤੇ ਉਹਨਾਂ ਨੂੰ ਇਹ ਜਵਾਬਦੇਹੀ ਉਹਨਾਂ ਦੀ ਤੈਅ ਕਰਾਂਗੇ ਕਿ ਆਪਣਾ ਹੀ ਜਿਹੜਾ ਹੈਗਾ ਨੋਟੀਫਿਕੇਸ਼ਨ ਲਾਗੂ ਕਰਨ ਤੋਂ ਕੀ ਅੜਿੱਕਾ ਹੈ, ਕੀ ਮਜਬੂਰੀ ਹੈ ਜਿਹੜੀ ਪੰਜਾਬ ਸਰਕਾਰ ਹੁਣ ਤੱਕ ਉਸ ਨੋਟੀਫਿਕੇਸ਼ਨ ਨੂੰ ਲਾਗੂ ਨਹੀਂ ਕਰ ਸਕੀ। ਧੰਨਵਾਦ।